ਰਾਮ ਕਲੀ ਕੀ ਵਾਰ।
ਰਾਮ ਕਲੀ ਇਕੱਠਾ ਹੀ ਬੋਲਣਾ ਹੈ। ਰਾਮ ਕਲੀ ਕੀ ਵਾਰ।
ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾ। ਜੈਸਾ ਸਤਿਗੁਰ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ।
ਤੈਸੋ ਹੀ ਮੈਂ ਢੀਠ।
ਵਿਛੁੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦਰੜਾਏ ਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ।
ਮਹੱਲਾ ਪੰਜਵਾ। ਇੱਕ ਸੱਜਣ ਸਭ ਸੱਜਣ, ਇੱਕ ਵੈਰੀ ਸਭ ਵਾਦ। ਗੁਰ ਪੂਰੈ ਦੇਖਾਲਿਆ।
ਇਹ ਵੇਖਾਲਿਆ ਪਾਠ ਜਿਹੜਾ ਹੈ ਨਾ, ਪ੍ਰਾਤਨ ਸਰੂਪਾਂ 'ਚ ਵੇਖਾਲਿਆ ਪਾਠ ਹੈ, ਵਾਵੇ ਦੇ ਨਾਲ। ਸ਼ਬਦਾਰਥਾਂ 'ਚ ਦਿਖਾਲਿਆ ਛਾਪਿਆ, ਮੁੱਖ ਪਾਠ ਸੰਪਰਦਾ ਦੇ ਵਿੱਚ ਵੇਖਾਲਿਆ ਮੰਨਿਆ ਜਾਂਦਾ।
ਗੁਰ ਪੂਰੈ ਵੇਖਾਲਿਆ, ਵਿਰ ਨਾਵੈ ਸਭ ਬਾਦ। ਸਾਕਤ ਦੁਰਜਨ ਭਰਮਿਆ, ਜੋ ਲੱਗੇ ਦੂਜੈ ਸਾਧ। ਜਨ ਨਾਨਕ ਹਰ ਪ੍ਰਭ ਬੁਝਿਆ, ਗੁਰ ਸਤਿਗੁਰ ਕੈ ਪ੍ਰਸਾਦ।
ਪੌੜੀ। ਥੱਟਣ ਹਾਰੈ ਥਾਟ, ਆਪੇ ਹੀ ਥੱਟਿਆ।
ਹਾਂਜੀ, ਥੱਟਣ ਹਾਰੈ ਥਾਟ, ਆਪੇ ਹੀ ਥੱਟਿਆ, ਇਸ ਤਰ੍ਹਾਂ ਉਚਾਰਨ।
ਆਪੇ ਪੂਰਾ ਸਾਹ, ਆਪੇ ਹੀ ਖੱਟਿਆ। ਆਪੇ ਕਰ ਪਾਸਾਰ, ਆਪੇ ਰੰਗ ਰਟਿਆ। ਕੁਦਰਤ ਕੀਮ ਨਾ ਪਾਇ, ਅਲਖ ਬ੍ਰਹਮਟਿਆ। ਅਗਮ ਅਥਾਹ ਬੇਅੰਤ, ਪਰੈ ਪਰਟਿਆ। ਆਪੇ ਵਡ ਪਾਤ ਸਾਹ, ਆਪ ਵਜੀਰਟਿਆ।
ਇਹ ਵਜ਼ੀਰਟਿਆ ਪੋਲਾ ਉਚਾਰਨ ਕਰਨਾ। ਪਹਿਲੇ ਜਿਹੜੇ ਨੇ ਥੱਟਿਆ, ਖੱਟਿਆ, ਰਟਿਆ, ਬ੍ਰਹਮਟਿਆ, ਪਰਟਿਆ, ਇਹ ਇਸ ਤਰ੍ਹਾਂ ਉਚਾਰਨ ਕਰਨੇ ਆ। ਵਜ਼ੀਰਟਿਆ ਪੋਲਾ ਉਚਾਰਨ ਕਰਨਾ, ਆਪੇ ਵਜ਼ੀਰਟਿਆ।
ਕੋਇ ਨਾ ਜਾਣੈ ਕੀਮ ਕੇਵਡ ਮਟਿਆ।
ਮੱਟਿਆ ਕਸ ਕੇ ਬੋਲਣਾ।
ਸੱਚਾ ਸਾਹਿਬ ਆਪ, ਗੁਰਮੁਖ ਪ੍ਰਗਟਿਆ।
ਸ਼ਲੋਕ ਮਹੱਲਾ ਪੰਜਵਾ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਹਉ ਤਿਸ ਦੇਵਾ ਮਨ ਆਪਣਾ, ਨਿਤ ਹਿਰਦੈ ਰਖਾ ਸਮਾਲ। ਇਕ ਸਤਿਗੁਰ ਇਕਸ ਸਤਿਗੁਰ ਬਾਹਰਾ, ਧ੍ਰਿਗ ਜੀਵਨ ਸੰਸਾਰ। ਜਨ ਨਾਨਕ ਸਤਿਗੁਰ ਤਿਨਾ ਮਿਲਾਇਓਨ, ਜੇਨ ਸਦ ਹੀ ਵਰਤੈ ਨਾਲ।
ਮਹੱਲਾ ਪੰਜਵਾ। ਮੇਰਾ ਅੰਤਰ ਲੋਚਾ ਮਿਲਣ ਕੀ, ਕਿਉ ਪਾਵਾ ਪ੍ਰਭ ਤੋਹਿ। ਕੋਈ ਐਸਾ ਸੱਜਣ ਲੋੜ ਲਹੋ, ਜੋ ਮੇਲੇ ਪ੍ਰੀਤਮ ਮੋਹਿ। ਪੂਰਾ ਗੁਰ ਪੂਰਾ ਮਿਲਾਇਆ,
ਮੇਲ ਆਇਆ।
ਜਤ ਦੇਖਾ ਤਤ ਸੋਏ। ਜਨ ਨਾਨਕ ਸੋ ਪ੍ਰਭ ਸੇਵਿਆ, ਤਿਸ ਜੀਵਡ ਅਵਰ ਨ ਕੋਇ।
ਪੌੜੀ। ਦੇਵਨਹਾਰ ਦਾਤਾਰ ਕਿਤ ਮੁਖ ਸਾਲਾਹੀਐ, ਜਿਸ ਰਖੈ ਕਿਰਪਾ ਧਾਰ ਰਿਜਕ ਸਮਾਹੀਐ। ਕੋਇ ਨਾ ਕਿਸ ਹੀ ਵਸ,
ਕੋਇ ਨਾ ਕਿਸ ਹੀ ਵਸ।
ਸਭਨਾ ਇੱਕ ਧਰ। ਪਾਲੇ ਬਾਲਕ ਵਾਗ ਦੇ ਕੈ ਆਪ ਕਰ, ਕਰਦਾ ਆਨੰਦ ਵਿਨੋਦ। ਕਿਛੂ ਨਾ ਜਾਣੀਐ ਸਰਬ ਧਾਰ ਸਮਰੱਥ, ਹਉ ਤਿਸ ਕੁਰਬਾਣੀਐ। ਗਾਈਐ ਰਾਤ ਦਿਨੰਤ ਗਾਵਣ ਜੋਗਿਆ, ਜੋ ਗੁਰ ਕੀ ਪੈਰੀ ਪਾਹਿ ਤਿਨੀ ਹਰ ਰਸ ਭੋਗਿਆ।
ਹਾਂਜੀ, ਗਾਈਐ ਰਾਤ ਦਿਨੰਤ ਗਾਵਨ ਜੋਗਿਆ ਹੀ ਉਚਾਰਨ ਇਕੱਠਾ ਕਰਨਾ, ਜੋਗਿਆ ਨਹੀਂ ਕਹਿਣਾ ਹੈ। ਇਸੇ ਤਰ੍ਹਾਂ ਪਾਲੇ ਬਾਲਕ ਵਾਗ, ਬਿੰਦੀ ਲਾ ਕੇ ਵਾਂਗ ਨਹੀਂ ਕਹਿਣਾ, ਜਿੱਥੇ ਬਿੰਦੀ ਲੱਗੀ ਆ ਉੱਥੇ ਉਚਾਰਨ ਕਰਨਾ। ਅਰਥ ਵਾਂਗ ਦਾ ਹੀ ਹੈ, ਉਹ ਗਿਆਨੀ ਸਿੰਘ ਨੇ ਆਪਣੇ ਆਪ ਕਰ ਲੈਣਾ, ਉਚਾਰਨ ਵਾਗ ਹੀ ਕਰਨਾ ਹੈ। ਪਾਲੇ ਬਾਲਕ ਵਾਗ ਦੇ ਕੇ ਆਪ ਕਰ। ਜੋ ਇਸੇ ਤਰ੍ਹਾਂ ਜੋ ਗੁਰ ਕੀ ਪੈਰੀ ਪਾਹ ਇਤਨੀ ਹਰ ਰਸ ਭੋਗਿਆ। ਚਲੋ ਜੀ।
ਸ਼ਲੋਕ ਮਹੱਲਾ ਪੰਜਵਾ। ਭੀੜਹੁ ਮੁਕਲਾ ਮੋਕਲਾਈ ਕੀਤੀਆਂ।
ਹਾਂ, ਮੋਖ ਲਾਈ ਇਕੱਠਾ ਹੀ ਪਾਠ ਕਰਨਾ, ਮੋਖ ਲਾਈ ਵੱਖਰਾ ਨਹੀਂ ਕਹਿਣਾ। ਭੀੜਹੁ ਮੋਖ ਲਾਈ ਕੀਤੀਆਂ।
ਸਭ ਰਖੇ ਕੁਟੰਬੈ ਨਾਲ, ਕਾਰਜ ਆਪ ਸਵਾਰਿਆਨ, ਸੋ ਪ੍ਰਭ ਸਦਾ ਸੰਭਾਲ।
ਇਹ ਸੰਭਾਲ ਭੱਬੇ ਨਾਲ ਉਚਾਰਨ ਕਰਨਾ ਹੈ, ਸੰਭਾਲ ਨਹੀਂ ਬੋਲਣਾ।
ਪ੍ਰਭ ਮਾਤ ਪਿਤਾ ਕੰਠ ਲਾਏ ਦਾ, ਲਹੁੜੇ ਬਾਲਕ ਪਾਲ। ਦਇਆਲ ਹੋਏ ਸਭ ਜੀ ਜੰਤਰ, ਹਰ ਨਾਨਕ ਨਦਰ ਨਿਹਾਲ।
ਮਹੱਲਾ ਪੰਜਵਾ। ਵੇਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾ ਕੈ ਦੁਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਗੁਰ ਵਾਣ ਤੇਣ ਹਰਿਆ ਕੀਤਿਆ। ਗੁਰ ਪਤੀ ਯਮਕ ਲਾ ਕੇ ਉਚਾਰਨ ਕਰਨਾ। ਗੁਰ ਵਾਣ ਤੇਣ ਹਰਿਆ ਕੀਤਿਆ। ਨਾਨਕ ਕਿਆ ਮਨੁੱਖ। ਪੌੜੀ। ਸੋ ਐਸਾ ਦਾਤਾਰ ਮਨਹੁ ਨਾ ਵੀਸਰੈ, ਘੜੀ ਨਾ ਮੋਹਤ ਚਸਾ। ਤਿਸ ਬਿਨ ਨਾ ਸਰੈ, ਅੰਤਰ ਬਾਹਰ ਸੰਗ। ਕਿਆ ਕੋ ਲੋਕ ਕਰੈ, ਲੋਕ ਪੋਲਾ ਹੀ ਬੋਲਣਾ। ਜਿਸ ਪਤ ਰਖੈ ਆਪ, ਸੋ ਭਵਜਲ ਤਰੈ। ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ। ਇਹ ਤਪਾ ਪਦ ਤੇ ਵਿਸਰਾਮ ਲਾਉਣਾ ਹੈ। ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ। ਸੋ ਪੂਰਾ ਪ੍ਰਧਾਨ ਜਿਸ ਨੋ ਬਾਲ ਧਰੈ। ਜਿਸ ਹੈ ਜਰਾਏ ਆਪ ਸੋਈ ਅਜਰ ਜਰੈ। ਇਹ ਅਜਰ ਚਾਲ ਨਾਲ ਪਾਠ ਕਰਨਾ ਹੈ। ਅਰਥ ਨਾਲ ਅਜਾਰ ਵੀ ਕਰ ਲੈਂਦੇ ਹਨ, ਪਰ ਚਾਲ ਨਾਲ ਸੋਈ ਅਜਰ ਜਰੈ। ਤਿਸ ਹੀ ਮਿਲਿਆ ਸੱਚ ਮੰਤਰ ਗੁਰ ਮਾਨ ਧਰੈ। ਇਹ ਵੀ ਪਾਠ ਤਿਸ ਹੀ ਮਿਲਿਆ ਸੱਚ, ਇੱਥੇ ਵਿਸਰਾਮ ਹੈ। ਮੰਤਰ ਗੁਰ ਇਹ ਸੰਬੰਧਕ ਪਾਠ ਹੈ। ਮੰਤਰ ਗੁਰ ਮਾਨ ਧਰੈ।
ਸ਼ਲੋਕ ਮਹੱਲਾ ਪੰਜਵਾ। ਧੰਨ ਸੁ ਰਾਗ ਸੁਰੰਗੜੇ ਅਲਾਪਤ ਸਭ ਤਿਖ ਜਾਏ।
ਹਾਂਜੀ, ਆਲਾਪਤ ਉਚਾਰਨ ਕਰਨਾ ਹੈ, ਆਲਾਪਤ ਨਹੀਂ ਕਹਿਣਾ, ਆ ਤੋਂ ਡੈਸ਼ ਦੇਣੀ ਹੈ। ਆਲਾਪਤ ਸਭ ਤੇਖ ਜਾਏ, ਤੇਖ ਪੋਲਾ ਬੋਲਣਾ।
ਧੰਨ ਸੋ ਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ। ਜਿਨੀ ਇਕ ਮਨ ਇਕ ਅਰਾਧਿਆ ਤਿਨ ਸਾਧ ਬਲਿਹਾਰੈ ਜਾਉ।
ਅਰਾਧਿਆ।
ਤਿਨ ਕੀ ਧੂੜ ਹਮ ਬਾਛ ਦੇ ਕਰਮੀ ਪੱਲੇ ਪਾਏ। ਜੋ ਰਤੇ ਰੰਗ ਗੋਵਿੰਦ ਕੈ।
ਗੋਵਿੰਦ ਕੈ, ਇਹ ਬਾਵੇ ਦੇ ਉੱਤੇ ਟਿੱਪੀ ਲੱਗੀ ਹੋਈ ਹੈ ਪੁਰਾਤਨ ਸਰੂਪਾਂ ਦੇ ਵਿੱਚ। ਜੋ ਰਤੇ ਰੰਗ ਗੋਵਿੰਦ ਕੈ।
ਜੋ ਰਤੇ ਰੰਗ ਗੋਵਿੰਦ ਕੈ ਹਉ ਤਿਨ ਬਲਿਹਾਰੈ ਜਾਉ। ਆਖਾ ਬਿਰਥਾ ਜੀਅ ਕੀ ਹਰ ਸੱਜਣ ਮਿਲਹੁ ਰਾਏ। ਗੁਰ ਪੂਰੈ ਮਿਲਾਇਆ।
ਮੇਲ ਆਇਆ ਲਾ ਲਾ ਕੇ।
ਗੁਰ ਪੂਰੈ ਮਿਲਾਇਆ ਜਨਮ ਮਰਨ ਦੁਖ ਜਾਏ। ਜਨ ਨਾਨਕ ਪਾਇਆ ਅਗਮ ਰੂਪ।
ਜਨ ਨਾਨਕ ਪਾਇਆ ਅਗਮ ਰੂਪ।
ਅਨੰਤ ਨ ਕਾਹੂ ਜਾਏ।
ਮਹੱਲਾ ਪੰਜਵਾ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ।
ਹਾਂ, ਉਚਾਰਨ ਧੰਨ ਹੀ ਇੱਥੇ ਕਰਨਾ ਹੈ, ਕਸ ਕੇ ਬੋਲਣਾ ਹੈ, ਭਾਵੇਂ ਟਿੱਪੀ ਨਹੀਂ ਲੱਗੀ ਹੈ। ਧੰਨ ਸੁਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ।
ਧੰਨ ਸੋ ਦਿਨਸ ਸੰਜੋਗੜਾ, ਜੇਤ ਡਿਠਾ ਗੁਰ ਦਰਸਾਰ। ਮਨ ਕੀਆ ਇੱਛਾ ਪੂਰੀਆ, ਹਰ ਪਾਇਆ ਅਗਮ ਅਪਾਰ। ਹਉਮੈ ਟੁੱਟਾ ਮੋਹੜਾ, ਇਕ ਸਚ ਨਾਮ ਆਧਾਰ। ਜਨ ਨਾਨਕ ਲੱਗਾ ਸੇਵ ਹਰ,
ਹਾਂ, ਜਨ ਨਾਨਕ ਲੱਗਾ ਸੇਵ ਹਰ, ਇੱਥੇ ਵਿਸਰਾਮ।
ਉਦਰਿਆ ਸਗਲ ਸੰਸਾਰ। ਪੌੜੀ। ਸਿਫਤ ਸਲਾਹਨ ਭਗਤ ਵਿਰਲੇ ਦਿੱਤੀਆਂ, ਸੋਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤੀਆਂ, ਜਿਸ ਨੂੰ ਲੱਗਾ ਰੰਗ ਸੇ ਰੰਗ ਰਤਿਆ। ਉਹਨਾਂ ਇੱਕੋ ਨਾਮ ਆਧਾਰ ਇੱਕਾ ਓਨ ਭੱਤਿਆ। ਉਹਨਾਂ ਪਿੱਛੈ ਜੱਗ ਪੁੰਚੈ ਭੋਗਈ।
ਹਾਂ, ਉਹਨਾਂ ਪਿੱਛੇ ਜੱਗ ਭੁੰਚੈ ਭੋਗਈ।
ਉਹਨਾਂ ਪਿਆਰਾ ਰੱਬ ਹੋਣਾਹਾ ਜੋਗਈ।
ਹਾਂ, ਉਹਨਾਂ ਪਿਆਰਾ ਰੱਬ ਉਹ ਨਾਹਾ ਜੁਗਈ।
ਜਿਸ ਮਿਲਿਆ ਗੁਰ ਆਏ ਤੈਨ ਪ੍ਰਭ ਜਾਣਿਆ, ਹਉ ਬਲਿਹਾਰੀ ਤੈਨ ਜੇ ਖਸਮੈ ਭਾਣਿਆ।
ਸ਼ਲੋਕ ਮਹੱਲਾ ਪੰਜਵਾ। ਹਰ ਇਕ ਸੈ ਨਾਲ ਮੈਂ ਦੋਸਤੀ, ਹਰ ਇਕ ਸੈ ਨਾਲ ਮੈਂ ਰੰਗ। ਹਰ ਇੱਕੋ ਮੇਰਾ ਸੱਜਣ, ਹਰ ਇਕ ਸੈ ਨਾਲ ਮੈਂ ਸੰਗ। ਹਰ ਇਕ ਸੈ ਨਾਲ ਮੈਂ ਗੋਸ਼ਟੇ।
ਹਰ ਇੱਕ ਸੈ ਨਾਲ ਮੈਂ ਗੋਸ਼ਟੀ।
ਮੋਹ ਮੈਲਾ ਕਰੈ ਨਾ ਭੰਗ, ਜਾਣੈ ਬਿਰਥਾ ਜੀਅ ਕੀ, ਕਦੇ ਨਾ ਮੋੜੈ ਰੰਗ। ਹਰ ਇੱਕੋ ਮੇਰਾ ਮਸਲਤੀ, ਭੰਨਣ ਘੜਨ ਸਮਰੱਥ। ਹਰ ਇੱਕੋ ਮੇਰਾ ਦਾਤਾਰ ਹੈ, ਸਿਰ ਦਾਤਿਆ ਜਗ ਹੱਥ। ਹਰ ਇਕ ਸੈ ਦੀ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ।
ਹਰ ਇੱਕ ਸੈ ਦੀ ਇੱਥੇ ਠਮਕ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ।
ਸਤਿਗੁਰ ਸੰਤ ਮਿਲਾਇਆ, ਮਸਤਕ ਧਰ ਕੈ ਹੱਥ। ਵੱਡਾ ਸਾਹਿਬ ਗੁਰੂ ਮਿਲਾਇਆ, ਜਿਨ ਤਾਰਿਆ ਸਗਲ ਜਗਤ। ਮਨ ਕੀਆ ਇੱਛਾ ਪੂਰੀਆ, ਪਾਇਆ ਧੁਰ ਸੰਜੋਗ। ਨਾਨਕ ਪਾਇਆ ਸਚ ਨਾਮ, ਸਦ ਹੀ ਭੋਗੇ ਭੋਗ।
ਮਹੱਲਾ ਪੰਜਵਾ। ਮਨ ਮੁਖਾ ਕੇਰੀ ਦੋਸਤੀ, ਮਾਇਆ ਕਾ ਸੰਬੰਧ। ਵੇਖਦਿਆ ਹੀ ਭੱਜ ਜਾਨ, ਕਦੇ ਨਾ ਪਾਇਨ ਬੰਧ। ਜਿਚਰ ਪਹਿਨਨ ਖਾਵਣੇ, ਤਿਚਰ ਰਖਨ ਗੰਢ। ਜੇਤ ਦਿਨ ਕਿਛ ਨ ਹੋਵਈ, ਤੇਤ ਦਿਨ ਬੋਲਨ ਗੰਧ। ਜੀਅ ਕੀ ਸਾਰ ਨਾ ਜਾਣਨੀ, ਮਨਮੁਖ ਅਗਿਆਨੀ ਅੰਧ। ਕੂੜਾ ਗੰਢ ਨ ਚੱਲਈ, ਚਿੱਕੜ ਪੱਥਰ ਬੰਦ। ਅੰਧੇ ਆਪ ਨਾ ਜਾਣਨੀ, ਫੱਕੜ ਪਿੱਟਨ ਧੰਦ। ਝੂਠੈ ਮੋਹ ਲਪਟਾਇਆ, ਹਉ ਹਉ ਕਰਤ ਬਿਹੰਦ। ਕਿਰਪਾ ਕਰੇ ਜਿਸ ਆਪਣੀ, ਧੁਰ ਪੂਰਾ ਕਰਮ ਕਰੇ। ਜਨ ਨਾਨਕ ਸੇ ਜਨ ਉਬਰੇ, ਜੋ ਸਤਿਗੁਰ ਸਰਣ ਪਰੇ।
ਪੌੜੀ। ਜੋ ਰਤੇ ਦੀਦਾਰ ਸੇਈ ਸੱਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੈ ਤਿਨਾ ਖਾਕ।
ਮਨ ਮੈਲਾ ਵੇਕਾਰ ਹੋਵੈ ਸੰਗ ਪਾਕ। ਦਿਸੈ ਸੱਚਾ ਮਹਿਲ ਖੁੱਲੈ ਭਰਮ ਤਾਕ। ਜਿਸਹਿ ਦਿਖਾਲੇ ਮਹਿਲ ਤਿਸ ਨਾ ਮਿਲੈ ਧਾਕ। ਮਨ ਤਨ ਹੋਇ ਨਿਹਾਲ ਬਿੰਦਕ ਨਦਰ ਝਾਕ। ਨੌ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ। ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਭਾਗ।